ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ ਤਿੰਨ ਜੂਨ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਸੱਤ ਵੱਜ ਕੇ ਤਕਰੀਬਨ ਪੰਜਾਹ ਮਿੰਟ ਹੋ ਚੁੱਕੇ ਹਨ ਤੇ ਆਉਣ ਵਾਲੇ ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗ ਵਿੱਚ ਮੀਂਹ ਕਣੀ ਸਾਰਨ, ਕਿਹੜੇ ਭਾਗ ਵਿੱਚ ਬਹੁਤ ਤੇਜ਼ ਤੂਫਾਨ, ਮੀਂਹ, ਹਨੇਰੀ, ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ, ਗਰਜ ਚਮਕ ਵੱਡੇ ਪੱਧਰ ਤੇ ਹੋ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਸਾਢੇ ਸੱਤ ਵਜੇ ਦੀਆਂ ਤਿੰਨ ਜੂਨ ਦੀਆਂ ਰਾਤ ਦੀਆਂ ਲਾਈਵ ਸੈੱਟ ਤਸਵੀਰਾਂ। ਪੰਜਾਬ ਦੇ ਆਪਣੇ ਲਗਭਗ ਆਪਣੇ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਆਪਣੇ ਖਾਸ ਦੋ ਕੁ ਜ਼ਿਲ੍ਹੇ ਹੋ ਗਏ ਆਪਣੇ ਮਾਝੇ ਦੇ ਤੇ ਦੁਆਬੇ ਦੇ, ਇੱਕ ਦਾ ਜ਼ਿਲ੍ਹਾ, ਇਹਨਾਂ ਵਿੱਚ ਥੋੜ੍ਹੀ ਬੱਦਲਵਾਈ ਘੱਟ ਦੇਖਣ ਨੂੰ ਮਿਲ ਰਹੀ ਹੈ। ਬਾਕੀ ਪੰਜਾਬ ਵਿੱਚ ਆਪਣੇ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਆਪਣੇ ਇੱਧਰ ਵਧੀਆ ਦੇਖ ਰਹੇ, ਤੁਸੀਂ ਦੇਖ ਸਕਦੇ ਹੋ ਲਾਈਵ ਸੈੱਟ ਤਸਵੀਰਾਂ ਵਿੱਚ ਪੰਜਾਬ ਦੇ ਲਗਭਗ ਆਪਣੇ ਆਪਣੇ ਮੱਧ ਭਾਗ ਹੋ ਗਏ, ਦੁਆਬੇ ਦੇ ਭਾਗ ਹੋ ਗਏ ਤੇ ਮਾਲਵੇ ਦੇ ਸਾਰੇ ਭਾਗਾਂ ਵਿੱਚ ਬੱਦਲਵਾਈ ਤਗ- ਤਕੜੀ ਦੇਖਣ ਨੂੰ ਮਿਲ ਰਹੀ ਹੈ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ। ਪੰਜਾਬ ਦੇ ਸਿਸਟਮ ਨੂੰ ਦੱਸਿਆ ਜਿੱਦਾਂ ਦੁਪਹਿਰ ਵਾਲੀ ਵੀਡੀਓ 'ਚ ਆਪਾਂ ਇੱਥੇ ਕ੍ਰੀਏਟ ਹੋਇਆ ਸੀ ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡੇ ਦੇ, ਫਰੀਦਕੋਟ ਦੇ ਤੇ ਮੋਗੇ ਦੇ ਭਾਗ ਹੋਏ। ਇਹਨਾਂ 'ਚੋਂ ਤਕੜੇ ਮੀਂਹ ਝੱਟ ਵੀ ਦੇਖਣ ਨੂੰ ਮਿਲੀ ਆਪਣੇ ਇਹਨਾਂ ਜ਼ਿਲ੍ਹਿਆਂ ਦੇ ਕਈ ਭਾਗਾਂ 'ਚ ਤਕੜਾ ਤੋਂ ਤਕੜਾ ਮੀਂਹ ਵੀ ਦੇਖਣ ਨੂੰ ਮਿਲਿਆ ਕੁਛ ਮਿੰਟਾਂ ਲਈ, ਜਿਸ ਕਰਕੇ ਇਹਨਾਂ ਭਾਗਾਂ 'ਚ ਤਕੜੀ ਮੀਂਹ ਝੱਟ ਦੇਖਣ ਨੂੰ ਮਿਲੀ। ਹੁਣ ਆਪਾਂ ਗੱਲ ਕਰੀਏ ਕਰੰਟ ਆਪਣੇ ਸਾਢੇ ਸੱਤ ਅੱਠ ਵਜੇ ਲਗਭਗ ਪੰਜਾਬ ਦੇ ਇੰਨੇ ਕੁ ਭਾਗ ਹੋ ਗਏ, ਮੋਗੇ ਦੇ, ਬਰਨਾਲੇ ਦੇ ਹੋ ਗਏ, ਆਪਣੇ ਸੰਗਰੂਰ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਫਤਿਹਗੜ੍ਹ ਦੇ ਹੋ ਗਏ। ਇਹਨਾਂ ਵਿੱਚ ਇਸ ਵਕਤ ਮੀਂਹ ਜਾਰੀ ਹੈ ਹਲਕੇ ਤੋਂ ਦਰਮਿਆਨੇ ਪੱਧਰ ਦਾ। ਬਾਕੀ ਮਾਲਵੇ ਦੇ ਕਈ ਭਾਗ ਤਕੜੇ ਮੀਂਹ ਝੱਟ ਵੀ ਦੇਖਣ ਨੂੰ ਮਿਲੀ, ਕਈ ਭਾਗ ਵਿੱਚ ਆਪਣੇ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲਿਆ ਤੇ ਮੱਧ ਭਾਗਾਂ ਵਿੱਚ ਵੀ ਦੱਸਿਆ ਤੁਹਾਨੂੰ, ਮੱਧ ਭਾਗਾਂ ਵਿੱਚ ਵੀ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲਿਆ। ਬਾਕੀ ਗੱਲ ਕਰੀਏ ਮਾਝੇ ਦੁਆਬੇ ਦੀ, ਮਾਝੇ ਦੁਆਬੇ ਵਿੱਚ ਮੀਂਹ ਸਾਰ ਥੋੜ੍ਹੇ ਘੱਟ ਹਨ। ਬਾਕੀ ਸਿਸਟਮ ਆਪਣੇ ਅੱਧੀ ਰਾਤ ਨੂੰ ਕਮਜ਼ੋਰ ਪੈ ਜਾਊਗਾ, ਸਿਸਟਮ ਗਾਂਹ ਕ੍ਰਾਸ ਕਰ ਜਾਊਗਾ। ਮਾਝੇ ਦੁਆਬੇ ਚ ਗਰਜ ਚਮਕ ਨਾਲ ਹਲਕੀ ਬੂੰਦਾਬਾਂਦੀ ਜਾਂ ਥੋੜ੍ਹੀ ਬਹੁਤ ਦਰਮਿਆਨੇ ਪੱਧਰ ਦਾ ਕਈ ਕਈ ਜ਼ਿਲ੍ਹੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਮੀਂਹ ਸਾਰ ਆਪਣੇ ਮੱਧ ਭਾਗ ਦਾ ਆਪਣੇ ਮਾਲਵੇ ਦੇ ਭਾਗ ਵਿੱਚ ਹੀ ਨੇ। ਜਿੱਦਾਂ ਆਪਾਂ ਡਿਵਾਈਡ ਕਰ ਦਈਏ ਇੰਨੇ ਭਾਗ, ਇਹ ਤੋਂ ਥੱਲੇ ਥੱਲੇ ਜਿਹੜੇ ਭਾਗ ਹਨ ਆਪਣੇ ਲੁਧਿਆਣੇ ਦੇ, ਜਲੰਧਰ ਤੋਂ ਥੱਲੇ ਥੱਲੇ ਭਾਗ, ਇਹਨਾਂ 'ਚ ਮੀਂਹ ਆਪਣਾ ਤਕੜਾ ਦੇਖਣ ਨੂੰ ਮਿਲਿਆ ਤੇ ਆਉਂਦੇ ਕੁਝ ਘੰਟੇ 'ਚ ਹਲੇ ਦਰਮਿਆਨੇ ਪੱਧਰ ਦਾ ਮੀਂਹ ਭਾਗਾਂ ਵਿੱਚ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਜਿਹੜੇ ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਭਾਗ ਹੋ ਗਏ, ਤਰਨਤਾਰਨ ਦੇ, ਕਪੂਰਥਲੇ ਦੇ ਭਾਗ ਹੋ ਗਏ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਇਹਨਾਂ 'ਚ ਮੀਂਹ ਦੇਖਣ ਨੂੰ ਮਿਲੂਗਾ ਵੀ ਦਰਮਿਆਨੇ ਪੱਧਰ ਦਾ ਜਾਂ ਹਲਕੇ ਪੱਧਰ ਦਾ ਹੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਹਨੇਰੀ ਦੇਖਣ ਨੂੰ ਮਿਲ ਰਹੀ ਹੈ। ਆਪਣੇ ਸਾਡਾ ਏਰੀਆ ਕਪੂਰਥਲਾ, ਠੰਡੀਆਂ ਹਵਾ ਚੱਲ ਰਹੀਆਂ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਵਧੀਆ ਮਾਹੌਲ ਬਣਿਆ ਹੋਇਆ ਹੈ। ਕਈ ਭਾਗਾਂ 'ਚ ਆਪਣੇ ਕਾਫੀ 'ਚ ਮੀਂਹ ਨਹੀਂ ਵੀ ਦੇਖਣ ਨੂੰ ਮਿਲਿਆ, ਪਰ ਆਪਣੇ ਮੌਸਮ ਠੰਡਾ ਹੋ ਚੁੱਕਾ ਹੈ। ਬਾਕੀ ਆਪਾਂ ਦੱਸ ਦਿੱਤਾ ਤੁਹਾਨੂੰ ਮਾਲਵੇ ਦੇ ਭਾਗ 'ਚ ਮੀਂਹ ਜ਼ਿਆਦਾ ਆਸਾਰ ਹਨ। ਦੁਆਬੇ ਵਿੱਚ ਆਪਣੇ ਕਈ ਭਾਗ ਵਿੱਚ ਗਰਜ ਚਮਕ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ ਤੇ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਸ ਜ਼ਿਆਦਾ ਮੀਂਹ ਸਾਰ ਆਪਣੇ ਮਾਲਵੇ ਦੇ ਤੇ ਮੱਧ ਭਾਗਾਂ ਵਿੱਚ ਹੀ ਹਨ। ਬਾਕੀ ਸਵੇਰ ਨੂੰ ਥੋੜ੍ਹਾ ਥੋੜ੍ਹਾ ਬਹੁਤਾ ਸਿਸਟਮ ਫੇਰ ਕ੍ਰੀਏਟ ਹੋਵੇ ਆਪਣੇ ਮਾਝੇ ਵੱਲੋਂ, ਜਿੱਥੋਂ ਆਪਣੇ ਪੂਰਬੀ ਮਾਲਵੇ ਵੱਲੋਂ ਸਿਸਟਮ ਕ੍ਰੀਏਟ ਹੋਣ ਦੀ ਉਮੀਦ ਹੈ। ਸਵੇਰ ਨੂੰ ਥੋੜ੍ਹਾ ਦਰਮਿਆਨੇ ਬੱਦਲ ਆਪਣੇ ਕ੍ਰੀਏਟ ਹੋ ਸਕਦੇ ਨੇ। ਬਾਕੀ ਦੁਪਹਿਰ ਨੂੰ ਕੱਲ੍ਹ ਨੂੰ ਫੇਰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅੱਜ ਦੀ ਵਿੱਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਧੰਨਵਾਦ।